ਹਾਂਜੀ ਬਾਈ ਜੀ, ਰੇਂਜ ਉੱਡ ਗਈ ਸੀ, ਦੁਬਾਰੇ ਲਾਈਵ ਆਏ ਆ ਤੇ ਖਿੱਚਦੇ ਆ ਕੰਮ ਤੇ ਪਹੁੰਚ ਜੋ, ਜੁੜ ਜੋ ਕਰਾਂ ਤੇ ਆ ਜੋ ਕਰਾਂ। ਬਾਜ ਬੂਜ ਦੱਸ ਦਿਓ ਵੀ ਸਹੀ ਆਉਂਦੀ ਆ ਤੇ ਬਲੇਟਦੇ ਆ ਕੰਮ। ਦੇਖੀ ਜੋਤ, ਲਾਈਵ ਸਹੀ ਚੱਲ ਪਿਆ?
ਚੱਲ ਪਿਆ ਜੀ।
ਹੈਂ?
ਚੱਲ ਪਿਆ, ਚੱਲ ਪਿਆ।
ਹਾਂ, ਆ ਜਾਓ ਕਰਾਂ, ਜੁੜ ਜੋ ਕਰਾਂ। ਬਾਜ ਦੱਸੋ ਵੀ ਸਹੀ ਆਉਂਦੀ ਆ। ਆ ਕਾਲਾ ਥਾਂਦੇ ਵਾਲੀਆ ਕਾਲਾ ਆ ਗਿਆ ਹਨਾ। ਲਓ ਬਾਈ ਜੀ, ਗੱਲਬਾਤ ਇਹੀ ਕਰਦੇ ਆ ਵੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਗਰਦ ਕੱਢ ਦਿਆਂਗੇ। ਤੇ ਗੱਲ ਫਿਲਮ ਦੀ ਕਰਦੇ ਆ ਵੀ ਕੱਲ ਨੂੰ ਲੱਗ ਰਹੀ ਆ ਸਿਨੇਮੇ ਘਰਾਂ 'ਚ ਗਿੱਪੀ ਗਰੇਵਾਲ ਦੀ ਫਿਲਮ। ਉਹਦੇ ਪ੍ਰੀਮੀਅਰ ਤੇ ਦੇਖ ਕੇ ਆਇਆ, ਬਹੁਤ ਵੱਡਾ ਮੈਸੇਜ ਆ ਫਿਲਮ 'ਚ। ਟਰਾਲੀਆਂ ਭਰ ਕੇ ਪਹੁੰਚੋ ਦੱਬ ਕੇ। ਚੱਲਦੀ ਚੱਲਦੀ ਬਾਈ ਵੀਡੀਓ ਸ਼ੇਅਰ ਕਰ ਦਿਓ, ਫਿਰ ਖਿੱਚਦੇ ਆ, ਗੱਲਬਾਤ ਕਰਦੇ ਆ। ਲਾਈਵ ਲੰਬਾ ਲੈ ਕੇ ਜਾਵਾਂਗੇ ਅੱਜ। ਪਹਿਲਾਂ ਦੱਬ ਦਿਓ ਕਿੱਲੀ। ਮਾੜਾ ਇੱਕ ਵਾਰੀ ਕਮੈਂਟ ਕਰ ਦੇ ਪਾਲ ਗਿੱਲ ਵੀ ਆਵਾਜ਼ ਬੂਜ ਸਹੀ ਆ ਵੀ ਮੁੰਡੇ, ਆਵਾਜ਼ ਦੱਸੀ ਕਰਾਂ। ਤੇ ਪਾਲ ਗਿੱਲ, ਕਾਲਾ ਥਾਂਡੇ ਵਾਲਿਆ, ਕਮੈਂਟ ਕਰੀ ਵੀਰੇ। ਜੁੜ ਗਏ ਬਾਈ, ਜਿਵੇਂ ਮੈਂ ਕਹਾਂ 150 ਜਣਾ ਜੁੜ ਗਿਆ, ਗਰਦ ਕੱਢ ਦਿਆਂਗੇ। ਲਾ ਵੀ ਜੁੜ ਗਏ ਆਪਣੇ ਕੋਲੇ 50 ਬੰਦੇ। ਖਿੱਚ ਦਿਓ ਕਰਾਂ, ਸ਼ੇਅਰ ਕਰ ਦਿਓ ਗਰੁੱਪਾਂ ਗਰਾਪਾਂ 'ਚ, ਮਾਰੋ ਵੀਡੀਓ ਕਰਾਂ। ਪਰਮਿੰਦਰ ਸਿੱਧੂ, ਕੀ ਹਾਲ ਆ ਵੀਰੇ? ਤੇ ਹਾਂਜੀ ਬਾਈ ਗੁਰਿੰਦਰ ਸਿੰਘ ਆ ਗਿਆ। ਬਾਈ ਕਹਿੰਦਾ ਮੇਰਾ ਨਾਂ ਲੈ ਦੇ। ਕੋਈ ਗੱਲ ਨਹੀਂ ਵੀਰੇ, ਨਾਂ ਸਾਰਿਆਂ ਦੀ ਲਵਾਂਗੇ। ਮਣੀ ਝਿੰਜਰ, ਕਿੱਦਾਂ ਬਾਈ, ਠੀਕ ਆ? ਲੋ ਬਾਈ ਜੀ, ਗੱਲਬਾਤ ਇਹੀ ਕਰਨੀ ਆ ਵੀ ਟਰਾਲੀਆਂ ਭਰ ਭਰ ਕੇ ਕੱਲ ਨੂੰ ਸਿਨੇਮੇ ਘਰਾਂ 'ਚ ਪਹੁੰਚੋ। ਸਾਰੇ ਪੰਜਾਬੀਆਂ ਨੂੰ ਅਪੀਲ ਆ, ਜਿੰਨੇ ਵੀ ਦੁਨੀਆ ਭਰ 'ਚ ਸਮੁੱਚੇ ਪੰਜਾਬੀ ਵਸਦੇ ਨੇ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਪਰਿਵਾਰ ਸਮੇਤ ਪਹੁੰਚੋ। ਬਹੁਤ ਵੱਡੀ ਮੈਸੇਜ ਆ, ਬਾਹਲੇ ਵੱਡੇ ਮੈਸੇਜ ਆ ਯਾਰ ਫਿਲਮ 'ਚ। ਬਾਬਾ ਐਂਡ ਗੱਲਬਾਤ ਆ, ਤੁਸੀਂ ਯਾਰ ਫਿਲਮ ਜਾਣ ਸਾਰ ਹੀ ਰੋਵੋਗੇ ਯਾਰ ਵੀ ਕਿਆ ਬਾਤ ਆ, ਕਮਾਲ ਹੀ ਹੋ ਗਈ। ਬਾਈ ਕਹਿੰਦਾ ਬਾਤ ਸਹੀ ਆ, ਬਾਈ ਕਹਿੰਦਾ ਓਕੇ ਆ। ਜਸਵੀਰ, ਕੀ ਹਾਲ ਆ ਵੀਰੇ? ਤੇ ਹਾਂਜੀ ਰੰਧਾਵੇ, ਕੀ ਹਾਲ ਆ ਬਾਈ ਜੀ? ਰਣਜੀਤ ਸਿੰਘ ਆ ਗਿਆ ਆਪਣਾ ਭਰਾ, ਕਹਿੰਦਾ ਹਾਂਜੀ ਰੰਧਾਵੇ, ਕੀ ਹਾਲ ਆ ਬਾਈ ਜੀ, ਸਿਹਤਾਂ ਠੀਕ ਆ? ਠੀਕ ਆ ਬਾਈ। ਕਹਿੰਦਾ ਗਰਦ ਠਾ ਦੇ ਬਾਈ, ਗਰਦ ਪੂਰੀ ਠਾਈ ਤੁਰੇ ਜਾਂਦੇ ਆ। ਤੇ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਕੱਲ ਨੂੰ ਸਿਨੇਮੇ ਘਰਾਂ 'ਚ ਪਹੁੰਚੋ, ਵੱਡੇ ਪੱਧਰ ਤੇ ਇਕੱਠ ਕਰੋ। ਤੇ ਅਮਰਵੀਰ ਸਿੰਘ, ਅਮਰਵੀਰ ਕਹਿੰਦਾ ਪੁਲਿਸ ਲਿਖੀ ਵੀ ਆ, ਪੁਲਿਸ 'ਚ ਲੱਗਦਾ ਬਾਈ, ਮੈਨੂੰ ਇਹ ਲੱਗਦਾ ਅਮਰਵੀਰ। ਅਮਰਵੀਰ ਸਿੰਘ, ਕੀ ਹਾਲ ਆ ਵੀਰੇ? ਅੰਮ੍ਰਿਤ ਢਿੱਲੋਂ, ਰੰਧਾਵੇ ਗ੍ਰੇਟ ਆ, ਠੀਕ ਆ ਬਾਈ। ਗੁਰਪੇਜ ਸਿੰਘ ਕਹਿੰਦਾ ਰੰਧਾਵੇ ਗਰਦ ਕੱਢ ਦਿਓ। ਗਰਦ ਬਾਈ ਐਂ ਨਿਕਲੂ, ਦੱਬ ਕੇ ਰੱਖਾਂਗੇ ਕਿੱਲੀ ਆਪਾਂ। ਰਣਜੀਤ ਸਿੰਘ ਖਾਲਸਾ, ਕਿੱਦਾਂ ਵੀਰ ਜੀ, ਠੀਕ ਆ ਬਾਈ। ਤੇ ਮਣੀ ਝਿੰਜਰ ਕਹਿੰਦਾ ਬਾਈ ਸੋਨੂੰ ਫੋਨ ਕੀਤਾ ਸੀ, ਕੋਈ ਗੱਲ ਨਹੀਂ ਬਾਈ, ਕਰਾਂਗੇ ਗੱਲਬਾਤ। ਤੇ ਪਰ ਇਹ ਆ ਬਸ ਇਹੀ ਬੇਨਤੀ ਕਰਦੇ ਆ ਵੀ ਜੱਸੀ ਮਾਨਸਾ ਆ ਗਿਆ ਆਪਣਾ ਭਰਾ, ਵੀ ਕੱਲ ਨੂੰ ਬਾਈ ਟਰਾਲੀਆਂ ਭਰ ਕੇ ਪਹੁੰਚੋ। ਮਾਲਕ ਢਿੱਲੋਂ ਕਹਿੰਦਾ ਤੈਨੂੰ ਪ੍ਰਮੋਸ਼ਨ ਦੇ ਪੈਸੇ ਮਿਲੇ ਨੇ।
ਵੀਰੇ ਜਿਵੇਂ ਮਰਜ਼ੀ ਲਾ ਲਾ, ਪਰ ਜੇ ਫਿਲਮ 'ਚ ਨਾ ਮੈਸੇਜ ਹੋਇਆ, ਨਾ ਕੁਝ ਹੋਇਆ, ਤਾਂ ਤੂੰ ਮੇਰਾ ਗਲ ਫੜ ਲਈਂ। ਬਾਕੀਆਂ ਗੱਲਾਂ ਛੱਡ ਦੇ ਸਾਰੀਆਂ। ਗੁਰਪ੍ਰੀਤ ਸਿੰਘ ਕਹਿੰਦਾ ਰੰਧਾਵੇ ਜੱਗੀ ਦਾ ਨਾਮ ਲੈ ਦਿਓ ਜਾਨ। ਲੈ ਦਿੰਨੇ ਆ ਬਾਈ, ਨਾਂ ਦਾ ਕੋਈ ਚੱਕਰ ਹੀ ਨਹੀਂ। ਬਲਵਿੰਦਰ ਸ਼ਰਮਾ ਕਹਿੰਦਾ ਰੰਧਾਵੇ ਗੁੱਡ, ਠੀਕ ਆ ਬਾਈ। ਜਸਵੀਰ ਸਿੱਧੂ ਕੀ ਹਾਲ ਆ ਬਾਈ? ਗਮਦੂਰ ਸਿੱਧੂ ਦੋਦਰਾ ਕਹਿੰਦਾ ਕੀ ਹਾਲ ਆ? ਹਾਂ ਬਾਈ, ਦੱਬ ਕੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਗਿੱਪੀ ਗਰੇਵਾਲ ਦੀ ਫਿਲਮ ਦੇਖਣ ਜਾਓ, ਐਂਡ ਗੱਲਬਾਤ ਆ, ਪਰਿਵਾਰ ਸਮੇਤ ਜਾਓ। ਬਾਈ ਕਹਿੰਦਾ ਆਵਾਜ਼ ਠੀਕ ਆਉਂਦੀ ਆ, ਨਾਂ ਜਿਹੜੇ ਦਾ ਕਹੋਗੇ ਉਹਦਾ ਵੀ ਲੈ ਦਾਂਗੇ। ਖਿੱਚ ਦਿਓ ਕੰਮ, ਵੀਡੀਓ ਸ਼ੇਅਰ ਕਰ ਦਿਓ, ਬਹੁਤ ਵੱਡੇ ਮੈਸੇਜ ਆ, ਪਰਿਵਾਰ ਸਮੇਤ ਜਾਓ। ਫਿਲਮ ਦੀ ਗੱਲ ਓਕੇ ਆ, ਜਮਾ ਸਿਰਾ ਗੱਲਬਾਤ ਆ। ਕੁਲਵੀਰ ਢਿੱਲੋਂ ਕੀ ਹਾਲ ਆ ਬਾਈ? ਜੱਸੀ ਮਾਨਸਾ ਕਹਿੰਦਾ ਬਾਈ ਜਾਵਾਂਗੇ। ਹਾਂ ਬਾਈ ਜਾਇਓ, ਮੈਨੂੰ ਯਾਰ ਮੈਨੂੰ ਫੜ ਲਿਓ ਜੇ ਫਿਲਮ ਨਾ ਵਧੀਆ ਲੱਗੀ। ਯਾਰ ਹਜ਼ਾਰਾਂ ਤਾਂ ਇਹ ਫਿਲਮ ਦੇਖ ਕੇ ਹਜ਼ਾਰਾਂ ਦਾ ਪਰਿਵਾਰ ਜੁੜ ਜਾਣਗੇ ਜਿਹੜੇ ਟੁੱਟੇ ਹੋਏ ਆ, ਹਜ਼ਾਰਾਂ ਦਾ ਪਰਿਵਾਰ ਹੀ ਜੁੜ ਜਾਣਗੇ ਜਿਹੜੇ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ। ਮਾਂ-ਬਾਪ ਦੀ ਕਿਵੇਂ ਸੇਵਾ ਕਰਨੀ ਆ, ਹੋਰ ਬਹੁਤ ਸਾਰੇ ਮੈਸੇਜ ਅੱਜ ਤਾਂ ਉਹਦੇ ਪ੍ਰੀਮੀਅਰ ਤੇ ਦੇਖ ਕੇ ਆਏ ਆ। ਹਾਂ, ਆ ਨਰਿੰਦਰ ਮੌਦਗਿੱਲ ਕਹਿੰਦਾ ਬਾਈ ਮੇਰੀ ਪ੍ਰਮੋਸ਼ਨ ਕਰਦੇ ਲੁਧਿਆਣਾ ਮੈਰਿਜ। ਬਾਈ ਤੂੰ ਮੈਰਿਜਾਂ ਕਰਾਉਣਾ ਪ੍ਰਧਾਨ, ਵਿਚੋਲਾ ਤਾਂ ਬਣ ਜਾਣਾ, ਸਾਂਪ ਤਾਂ ਤੈਨੂੰ ਮਿਲ ਜਾਊਗੀ ਤੂੰ ਜੇ ਵਿਚੋਲਾ ਬਣੇਗਾ, ਪਰ ਸਾਕ ਸਹੀ ਕਰਾਈਂ ਲੋਕਾਂ ਦੇ। ਤੇਰਾ ਮੈਂ ਨਾਂ ਵੀ ਬੋਲਤਾ ਹਨਾ ਵੀ ਜੋਤ?
ਹਾਂ ਬਾਈ।
ਵੀ ਸਾਕ ਸਹੀ ਕਰਾਵੇ ਨਾ।
ਹੋਰ।
ਹਾਂ, ਕਿਤੇ ਤੂੰ ਮੰਨ ਲਓ ਵੀ ਕੁੜੀ ਛੋਟੀ ਉਮਰ ਦੀ ਹੋਵੇ, ਮੁੰਡਾ ਵੱਡੀ ਦਾ ਹੋਵੇ, ਜਾਂ ਕੋਈ ਹੋਰ ਗੱਲਬਾਤ ਲੈਣ ਦੇਣ 'ਚ ਫਰਕ ਪਾ ਦੇ, ਉਹ ਸਹੀ ਚੱਲੀ। ਤੇਰਾ ਨਾਂ ਬੋਲਤਾ ਵੀ ਭਾਈ ਜੇ ਕਿਸੇ ਨੇ ਵਿਆਹ ਕਰਾਉਣਾਗਾ ਤੇ ਇਹਦਾ ਬਾਈ ਦਾ ਪੇਜ ਲਾਇਕ ਕਰ ਲਓ, ਕਹਿਤਾ ਮੈਂ ਤੇ, ਪਰ ਕਰਾਈਂ ਦੇਖ ਕੇ, ਕਿਤੇ ਕੋਈ ਪੰਗਾ ਖੜਾ ਅਗਲੇ ਦਾ ਸਿਸਟਮ ਨਾ ਹੋਈ ਨਾ ਹੋਵੇ, ਠੀਕ ਆ, ਕਿ ਅਗਲੇ ਦਾ ਪਰਿਵਾਰ ਸਹੀ ਚੱਲੇ। ਅਰਮਾਨ ਸਿੰਘ ਕਹਿੰਦਾ ਕੀ ਹਾਲ ਆ ਵੀਰੇ? ਠੀਕ ਆ। ਕੱਲ ਨੂੰ ਆ ਜਾਓ ਸਿਨੇਮੇ ਘਰਾਂ 'ਚ ਪਰਿਵਾਰ ਸਮੇਤ, ਵੱਡੇ ਪੱਧਰ ਤੇ ਜਾਓ। ਫਿਲਮ ਹੈਗੀ ਆ ਸਿਰਾ ਗਿੱਪੀ ਗਰੇਵਾਲ ਦੀ, ਪ੍ਰੀਮੀਅਰ ਤੇ ਦੇਖੀ ਵੀ ਆ, ਫੁੱਲ ਮੈਸੇਜ ਨੇ। ਜੇ ਕੋਈ ਨਾ ਫਿਲਮ ਚੱਜ ਦੀ ਹੋਈ ਜੇ ਤਾਂ ਮੇਰਾ ਗਲ ਫੜ ਲਿਓ, ਠੀਕ ਆ। ਫਿਲਮ ਐਂਡ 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 ਆ। ਜੱਗੀ ਖਰੋੜ ਆ ਗਿਆ, ਕਹਿੰਦਾ ਜੱਗੀ ਖਰੋੜ ਕਿਹੜਾ ਹੋ ਸਕਦਾ, ਫੇਕ ਆਈਡੀ ਹੋ ਸਕਦੀ ਆ। ਬਾਈ ਕਹਿੰਦਾ ਫਿਲਮ ਦੀ ਪ੍ਰਮੋਸ਼ਨ ਕਿਵੇਂ ਕੀਤੀ ਆ, ਪੈਸੇ ਲੈ ਕੇ ਜਾਵੇਂ? ਉਹ ਯਾਰ ਉਹ ਗੱਲਾਂ ਛੱਡ, ਪੈਸੇ ਲਏ ਨਾ ਲਏ ਉਹ ਤੂੰ ਜਿਵੇਂ ਮਰਜ਼ੀ ਮੈਨੂੰ ਕਹਿ ਦੇ, ਉਵੇਂ ਮੈਂ ਮਨਜ਼ੂਰ ਕਰ ਲੈਣਾ, ਪਰ ਜੇ ਫਿਲਮ ਨਾ ਚੱਜ ਦੀ ਹੋਈ ਮੈਨੂੰ ਫੜ ਲਈਂ। ਹੈਂ ਦੱਸ ਜੋਤ।
ਫਿਲਮ ਤਾਂ ਬਾਹਲੀ ਘੈਂਟ ਆ ਬਾਈ।
ਜੋਤ ਆਪਾਂ ਨੂੰ ਕਹਿੰਦਾ ਵੀ ਪੈਸੇ ਲਏ ਨਾ ਲਏ, ਉਹ ਗੱਲਾਂ ਤੁਸੀਂ ਛੱਡ ਦਿਓ। ਜਿਵੇਂ ਤੁਹਾਨੂੰ ਲੱਗਦਾ ਲੈ ਲਏ ਨਹੀਂ ਲੈ ਲਏ, ਉਵੇਂ ਕਰ ਲਓ, ਕਿਉਂਕਿ ਤੁਸੀਂ ਕਿਹੜਾ ਮੰਨਣਾ, ਜਿਵੇਂ ਤੁਹਾਨੂੰ ਲੱਗਦਾ।
ਹਾਂ। ਹਾਂ।
ਪਰ ਫਿਲਮ 'ਚ ਮੈਸੇਜ ਨਾ ਹੋਇਆ ਜੋਤ, ਹਨਾ, ਨਾ ਵਧੀਆ ਹੋਈ ਤਾਂ ਕਹਿ ਦਿਓ।
ਹੂੰ। ਮਸਾਂ ਰੋਈ ਗਿਆ ਸਾਰੀ ਫਿਲਮ ਚ ਉਦਾਂ ਹੀ।
ਸਾਰੀ ਫਿਲਮ 'ਚ ਰੋਇਆ ਨਾ ਤੂੰ?
ਹੋਰ।
ਜਮੀ ਐਂਡ ਗੱਲਬਾਤ ਆ ਯਾਰ, ਜਮੀ।
ਬਾਹਲੀ ਘੈਂਟ ਫਿਲਮ ਆ।
ਹਾਂ, ਚੰਗੀਆਂ ਫਿਲਮਾਂ ਦੀ ਪ੍ਰਮੋਸ਼ਨ ਠੋਕ ਕੇ ਕਰਦੇ ਆ ਬਾਈ।
ਤੇ ਜੇ ਨਾ ਹੋਈ ਵਧੀਆ, ਫਿਰ ਮੈਨੂੰ ਤੁਸੀਂ ਫੜ ਲਿਓ। ਹੁਣ ਉੱਤੇ ਵੀ ਲਿਖਤਾ ਮੈਂ, ਟਰਾਲੀਆਂ ਭਰ ਕੇ ਪਰਿਵਾਰ ਸਮੇਤ ਜਾਓ। ਬੰਦੇ ਬਹੁਤ ਜੁੜ ਗਏ। ਬਾਈ ਕਹਿੰਦਾ ਕੱਟ ਹੋ ਰਿਹਾ ਲਾਈਵ, ਦੇਖੀ ਜੋਤ, ਲਾਈਵ ਕੱਟ ਹੋ ਰਿਹਾ ਆਪਣਾ?
ਨਹੀਂ, ਚੱਲੀ ਜਾਂਦਾ ਵੀ।
ਸਹੀ ਚੱਲ ਰਿਹਾ ਹੈਗਾ?
ਸਹੀ ਚੱਲੀ ਜਾਂਦਾ।
ਬਾਈ ਲਾਈਵ ਸਹੀ ਚੱਲੀ ਜਾਂਦਾ, ਲਾਈਵ ਸਹੀ ਚੱਲੀ ਜਾਂਦਾ। ਤੂੰ ਜਾਣ ਕੇ ਨਾ ਕਹਿ ਵੀ ਕੱਟ ਹੋ ਰਿਹਾ, ਤੂੰ ਕਿਤੇ ਵਿਰੋਧੀ ਨਾ ਹੋਵੇ ਵੀ ਬੰਦ ਹੋ ਜੇ, ਵੀ ਲਾਈਵ ਬੰਦ ਕਰ ਦੇ। ਤੂੰ ਫਿਲਮ ਦੇ ਉਲਟ ਵਾਲਾ ਬੰਦਾ ਨਾ ਹੋਵੇ ਜਾਂ ਕੋਈ ਹੋਰ ਫਿਲਮ ਵਾਲਾ ਨਾ ਹੋਵੇ, ਹਨਾ ਜੋਤ?
ਹੋਰ ਆ ਚੱਲੀ ਜਾਂਦਾ ਲਾਈਵ ਤਾਂ।
ਹਾਂ, ਲਾਈਵ ਤਾਂ ਸਿਰਾ ਚੱਲੀ ਜਾਂਦਾ। ਹਰਪਾਲ ਸਿੰਘ ਖੜਿਆਲ ਕੀ ਹਾਲ ਆ ਵੀਰੇ? ਸਾਬੀ ਵਿਰਕ ਕੀ ਹਾਲ ਆ? ਲਾ ਬਾਈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪਹੁੰਚੋ। ਇਹੀ ਗੱਲਾਂ ਬਾਤਾਂ ਸੀ, ਐਂਡ ਗੱਲਬਾਤ।